ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਦੋਏ ਕਰ ਜੋੜ ਬੇਨਤੀ ਪ੍ਰਵਾਨ ਕਰਨੀ। ਸੋ ਸਟਾਰਟਿੰਗ ਵਿੱਚ ਹੀ ਆਪ ਦੇ ਚਰਨਾਂ 'ਚ ਬੇਨਤੀ ਕਰ ਦਈਏ ਭਈ ਆਪ ਸਭ ਸਾਧ ਸੰਗਤ ਜੀ, ਜਿਨ੍ਹਾਂ ਮੇਰੀਆਂ ਭੈਣਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਿਆਰਿਓ, ਜੋ ਵੱਧ ਤੋਂ ਵੱਧ ਇਤਿਹਾਸ ਸੰਗਤਾਂ ਪਾਸ ਜਾਵੇ, ਬੱਚੇ ਜਾਣੂ ਹੋਣ, ਸਾਡਾ ਸਿੱਖ ਪੰਥ ਚੜ੍ਹਦੀਆਂ ਕਲਾਂ ਵਿੱਚ ਆਵੇ। ਇਹ ਦਾਸ ਅਰਦਾਸ ਬੇਨਤੀ ਆਪ ਦੇ ਚਰਨਾਂ 'ਚ ਕਰਦੇ ਨੇ ਭਾਈ ਇਹ ਕੰਮ ਜ਼ਰੂਰ ਕਰਿਆ ਕਰੋ। ਕੋਈ ਪੈਸਾ ਨਹੀਂ ਲੱਗਦਾ, ਸਿਰਫ ਸਬਸਕ੍ਰਾਈਬ ਤੇ ਉਂਗਲੀ ਲਾਣੀ ਹੈ ਬਸ। ਆਹ ਸਾਰੀਆਂ ਸੋ ਵੀ ਆਪਣੇ ਜੋ ਵੀ ਵੀਡੀਓ ਬਣੀਆਂ ਹਨ ਸਾਰੀਆਂ ਆਪਦੇ ਫੋਨ ਤੇ ਆ ਜਾਣਗੀਆਂ। ਸੋ ਆਪ ਜੀ ਨੇ ਇਹ ਕੰਮ ਜ਼ਰੂਰ ਕਰਨਾ ਹੈ। ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਨੂੰ ਆਇਆ ਕਰੇਗਾ। ਸੋ ਸਭ ਜਰਾ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਬੇਨਤੀ ਪ੍ਰਵਾਨ ਕਰਨੀ। ਸੋ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਪ੍ਰਕਾਸ਼ ਉਤਸਵ ਅਸੀਂ ਸਭ ਸੰਗਤਾਂ ਮਨਾ ਰਹੇ ਹਾਂ। ਸੋ ਗੁਰੂ ਸਾਹਿਬ ਜੀ ਨੇ ਆਪਣੇ ਬੈਂਕ ਬੈਕਗਰਾਉਂਡ ਵਿੱਚ ਸਾਨੂੰ ਜਨਮ ਤੋਂ ਪਹਿਲੇ ਦੀ ਹਿਸਟਰੀ ਸਾਰੀ ਦੱਸੀ ਆਪਣੀ, ਕਿੱਥੇ ਕਿੱਥੇ ਸਤਿਗੁਰਾਂ ਨੇ ਹੇਮਕੁੰਟ ਪਰਬਤ ਤੇ, ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ ਸੋਭਿਤ ਸੰਗ ਪਰਬਤ, ਸੋਭਿਤ ਸੰਗ ਪਰਬਤ ਹੈ ਜਹਾਂ। ਪਾਤਸ਼ਾਹ ਕਹਿੰਦੇ ਨੇ ਇਹ ਸੱਤ ਚੋਟੀਆਂ ਦੇ ਗੱਭੇ ਇੱਕ ਬਹੁਤ ਸੁੰਦਰ ਤਲਾਬ, ਉਸ ਸਥਾਨ ਤੇ ਉੱਤੇ ਜਾ ਕੇ ਅਸੀਂ ਹੇਮਕੁੰਟ ਪਰਬਤ ਹੈ ਜਹਾਂ ਸੋਭਿਤ ਸੰਗ ਪਰਬਤ ਹੈ ਜਹਾਂ, ਉੱਥੇ ਬੈਠ ਕੇ ਘੋਰ ਤਪੱਸਿਆ ਹੋਈ। ਇਤਨੀ ਤਪੱਸਿਆ ਹੋਈ ਕਿ ਮਹਾਰਾਜ ਦੀ ਸੱਚਖੰਡ ਵਿੱਚ ਪ੍ਰਵਾਨ ਹੋਈ। ਇਤਨਾ ਸਿਮਰਨ ਭਗਤੀ ਮਹਾਰਾਜ ਨੇ ਕੀਤਾ, ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਗਏ, ਪਰਮੇਸ਼ਰ ਦੇ ਚਰਨਾਂ ਦੇ ਨਾਲ ਇੱਕਮਿਕ ਹੋ ਗਏ। ਤੇ ਪਰਮੇਸ਼ਰ ਆਪ ਜੀ ਨੂੰ ਬੇਨਤੀ ਕਰਦੇ ਹਨ, ਇਹ ਤਪਸਵੀ ਬੇਟਾ, ਆਪ ਜੀ ਨੇ ਬਹੁਤ ਤਪੱਸਿਆ ਕਰੀ ਹੈ, ਸੋ ਆਪ ਜੀ ਅੱਗੇ ਇੱਕ ਜ਼ਿੰਮੇਵਾਰੀ ਲਗਾ ਰਹੇ ਹਾਂ। ਸਾਧ ਸੰਗਤ ਜੀ, ਜ਼ਿੰਮੇਵਾਰੀ ਕਿਹੜੀ ਹੈ? ਉਸ ਸਮੇਂ ਦੇ ਰਾਜੇ ਪਰਜਾ ਤੇ ਬਹੁਤ ਜ਼ੁਲਮ ਕਰ ਰਹੇ ਸਨ, ਬਹੁਤ ਜ਼ੁਲਮ ਹੋ ਰਹੇ ਸਨ ਤੇ ਉਸ ਜ਼ੁਲਮ ਨੂੰ ਠੱਲ੍ਹ ਪਾਉਣ ਵਾਸਤੇ ਇੱਕ ਮਹਾਨ ਤਪਸਵੀ ਯੋਧੇ ਦੀ ਜ਼ਰੂਰਤ ਸੀ ਮਾਤ ਲੋਕ ਦੇ ਵਿੱਚ। ਸੋ ਮਹਾਰਾਜ ਬੇਨਤੀ ਕਰਦੇ ਹਨ, ਅਕਾਲ ਪੁਰਖ ਕਹਿੰਦੇ ਨੇ, ਤਪਸਵੀ ਜੀ ਆਪ ਜੀ ਜਾਓ ਤੇ ਇਸ ਇਹਨਾਂ ਜ਼ਾਲਮਾਂ ਦਾ ਨਾਸ਼ ਕਰੋ ਤੇ ਲੋਕਾਂ ਨੂੰ ਪਰਮੇਸ਼ਰ ਦੇ ਨਾਮ ਦੀ ਜਾਚ ਦੱਸੋ, ਕਿਸ ਤਰ੍ਹਾਂ ਪਰਮੇਸ਼ਰ ਨੂੰ ਜਪਣਾ। ਅੱਜ ਤੱਕ ਜਿੰਨੇ ਵੀ ਗਏ ਉਹਨਾਂ ਨੇ ਆਪਣਾ ਨਾਮ ਜਪਾਇਆ ਜਾ ਕੇ, ਕੋਈ ਰੱਬ ਦੇ ਨਾਂ ਦੀ, ਰੱਬ ਦੇ ਪਰਮੇਸ਼ਰ ਦੇ ਲੜ ਕਿਸੇ ਨੇ ਨਹੀਂ ਲਾਏ। ਸੋ ਆਪ ਜੀ ਨੇ ਜਾ ਕੇ ਪਰਮੇਸ਼ਰ ਦਾ ਨਾਮ ਜਪਾਣਾ, ਵਾਹਿਗੁਰੂ ਦਾ ਨਾਮ ਜਪਾਣਾ। ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਬੇਈਂ ਨਦੀ ਦੇ ਵਿੱਚ ਗਏ ਸੀ ਤੇ ਉੱਥੋਂ ਅਕਾਲ ਪੁਰਖ ਦਾ ਸੁਨੇਹਾ ਲੈ ਕੇ ਆਏ ਸੀ, ਮੂਲ ਮੰਤਰ ਲੈ ਕੇ ਆਏ ਸੀ। ਮਹਾਰਾਜ ਕਹਿੰਦੇ ਸੀ ਤੁਸੀਂ ਇੱਕ ਓੰਕਾਰ ਦਾ ਨਾਮ ਜਪਾਣਾ ਹੈ, ਸਾਰਿਆਂ ਨੂੰ ਉਹਦੇ ਇਹਦਾ ਅਰਥ ਭਾਵ ਦੱਸ ਕੇ ਸਾਧ ਸੰਗਤ ਨੂੰ ਇਸ ਪਾਸੇ ਪਰਮੇਸ਼ਰ ਦੀ ਭਗਤੀ ਵਿੱਚ ਲਾਉਣਾ ਹੈ। ਸੋ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੇ ਇਹ ਕੰਮ ਹੋਇਆ ਕਰਦੇ ਆਏ ਸਰ, ਸਾਰੀਆਂ ਪਾਤਸ਼ਾਹੀਆਂ ਨੇ ਪ੍ਰਚਾਰ ਕੀਤਾ। ਸਿੱਖੀ ਦਾ ਪ੍ਰਚਾਰ ਕਰਦੇ ਕਰਦੇ ਅੱਜ ਗੁਰ ਅਕਾਲ ਪੁਰਖ ਦੇ ਚਰਨਾਂ ਵਿੱਚ ਦਸਮ ਪਿਤਾ ਬੈਠੇ ਨੇ, ਗੱਲਬਾਤ ਚੱਲਦੀ ਹੈ ਆਪਸ ਵਿੱਚ। ਮਹਾਰਾਜ ਵੀ ਮੇਰਾ ਚਿੱਤ ਨਾ ਭਿਓ, ਤੁਸੀਂ ਕਹਿੰਦੇ ਮਾਤ ਲੋਕ 'ਚ ਜਾਓ, ਪਰ ਮੇਰਾ ਤਾਂ ਚਿੱਤ ਹੀ ਨਹੀਂ ਕਰਦਾ, ਮੈਂ ਤਾਂ ਆਪਦੇ ਚਰਨਾਂ ਵਿੱਚ ਹੀ ਰਹਿਣਾ ਚਾਹੁੰਦਾ, ਮੈਨੂੰ ਆਪਣੇ ਪਾਸ ਰਹਿਣ ਦਿਓ, ਹੁਣ ਮੇਰਾ ਮਨ ਨਹੀਂ ਕਰਦਾ ਕਿਸੇ ਪਾਸੇ ਹੋਰ ਜਾਣ ਨੂੰ, ਆਪਦੇ ਚਰਨਾਂ ਵਿੱਚ ਚੁੱਭੀ ਰਹੀ ਸੁਰਤ ਪ੍ਰਭ ਚਰਨਾਂ ਵਿੱਚ, ਮੇਰੀ ਤੇ ਤੇਰੇ ਚਰਨਾਂ ਵਿੱਚ ਮਨ ਲੱਗਿਆ, ਲਿਵ ਲੱਗੀ ਹੈ, ਇੱਥੇ ਲੱਗੇ ਰਹਿਣ ਦਿਓ। ਨਹੀਂ ਪੁੱਤਰ, ਤੈਨੂੰ ਸੰਸਾਰ ਵਿੱਚ ਜਾਣਾ ਪੈਣਾ ਹੈ, ਤੇਰੇ ਤੋਂ ਸਿਵਾ ਕੋਈ ਹੋਰ ਮੈਨੂੰ ਦਿਸਦਾ ਨਹੀਂ ਕਿ ਜੋ ਇਸ ਜ਼ਾਲਮ ਨੂੰ ਠੱਲ, ਜ਼ੁਲਮ ਨੂੰ ਠੱਲ ਪਾਵੇਗਾ, ਗਰੀਬਾਂ ਮਜਲੂਮਾਂ ਦੀ ਰੱਖਿਆ ਕਰੇਗਾ। ਕੋਈ ਐਸਾ ਤਪਸਵੀ ਨਹੀਂ ਦਿਸਦਾ ਜਿਨ੍ਹਾਂ ਨੂੰ ਅੱਜ ਤੱਕ ਭੇਜਿਆ, ਕਿਸੇ ਨੇ ਰਾਧੇ ਸ਼ਾਮ, ਕਿਸੇ ਨੇ ਸੀਤੇ ਰਾਮ ਤੇ ਕਿਸੇ ਨੇ ਜੜ ਜ਼ਮੀਨ ਦੌਲਤ ਦੀ ਖਾਤਰ ਲੜਾਈਆਂ ਲੜੀਆਂ, ਪਰ ਧਰਮ ਦੀ ਖਾਤਰ ਕੋਈ ਲੜ ਨਹੀਂ ਸਕਿਆ। ਇਹ ਕੰਮ ਆਪ ਨੇ ਕਰਨਾ ਹੈ ਜਾ ਕੇ। ਤੇ ਪਾਤਸ਼ਾਹ ਕਹਿੰਦੇ ਮਹਾਰਾਜ ਤੁਸੀਂ ਹੁਕਮ ਕਰਦੇ ਹੋ ਤੇ ਜਾਣਾ ਹੀ ਪਏਗਾ, ਤੇ ਮੈਨੂੰ ਆਪਣਾ ਆਪਣੀ ਤਾਕਤ ਮੇਰੇ ਆਪਣੀ ਬਖਸ਼ਿਸ਼ ਕਰੋ, ਮੇਰੇ ਉੱਤੇ ਆਸ਼ੀਰਵਾਦ ਦਿਓ, ਫਿਰ ਇਹ ਜਾ ਸਕਦਾ ਮੈਂ ਇਸ ਮਾਤ ਲੋਕ ਵਿੱਚ ਜ਼ਰੂਰ ਜਾਊਂਗਾ, ਆਪ ਦਾ ਹੁਕਮ ਮੰਨਾਂਗਾ। ਤੇ ਮਾ ਮਹਾਰਾਜ ਕਹਿੰਦੇ, ਮੈਂ ਆਪਣਾ ਆਪ ਸੁਤ ਤੁਝੇ ਨਵਾਜਾ, ਇੱਕ ਪੰਥ ਪਰਚਰਵੇ ਕੋ ਸਾਜਾ। ਇੱਕ ਪੰਥ ਚਲਾਉਣ ਵਾਸਤੇ ਆਪ ਜੀ ਨੂੰ ਭੇਜ ਰਿਹਾ ਹਾਂ ਸੰਸਾਰ ਦੇ ਵਿੱਚ। ਤੇ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ, ਪੰਥ ਵੀ ਚੱਲੂਗਾ, ਸਭ ਕੁਝ ਕਰਾਂਗਾ, ਜੋ ਆਪ ਜੀ ਦਾ ਹੁਕਮ ਮੈਂ ਸਿਰ ਮੱਥੇ ਮੰਨ ਕੇ ਮਾਤ ਲੋਕ ਵਿੱਚ ਜਾਵਾਂਗਾ। ਪਰ ਪੰਥ ਚੱਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਜਦ ਤੁਸੀਂ ਕਿਰਪਾ ਕਰੋਗੇ ਫਿਰ ਇਹ ਕਾਰਜ ਹੋਣਾ ਹੈ। ਸੋ ਮਹਾਰਾਜ ਜੀ ਬੇਨਤੀ ਪ੍ਰਵਾਨ ਕਰਦੇ ਹੋਏ, ਚਿਤ ਨਾ ਭਇਓ ਅਬ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਤੇ ਸਾਹਿਬ ਨੇ ਫਿਰ ਉਹ ਕੁੱਖ ਦੇਖਦਾ ਸੀ, ਉਹ ਮਾਤਾ ਕਿਹੜੀ ਹੈ ਜਿਸ ਦੀ ਜਿਹੜੀ ਇਸ ਤਪਸਵੀ ਨੂੰ ਝੱਲ ਸਕੇਗੀ, ਜਿਹਦੀ ਕੁੱਖ ਇਸ ਤਪਸਵੀ ਨੂੰ ਝੱਲ ਸਕੇ। ਬਹੁਤ ਪ੍ਰਤਾਪੀ ਹੋਏ ਨੇ ਮਹਾਰਾਜ, ਬਹੁਤ ਪ੍ਰਤਾਪ ਸੀਗਾ। ਸੋ ਜਿਹੜੀ ਮਾਤਾ, ਕਿਹੜੀ ਮਾਤਾ ਹੈ? ਉਸ ਵੇਲੇ ਮਾਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਗੁੱਜਰ ਜੀ ਦੇ ਕੁੱਖ ਤੋਂ ਮਹਾਰਾਜ ਨੇ ਜਨਮ ਲਿਆ। ਜਨਮ ਲਿਆ। ਕਹਿੰਦੇ ਵਾਹੋ, ਭਾਈ ਗੁਰਦਾਸ ਜੀ ਆਪਣੀ ਕਲਮ 'ਚ ਲਿਖਦੇ ਨੇ, ਵਾਹੋ ਪ੍ਰਗਟਿਓ ਮਰਦ ਅਗੰਬੜਾ ਗਰਿਆ ਬਰਿਆਮ ਅਕੇਲਾ, ਵਾਹੋ ਪ੍ਰਗਟਿਓ ਮਰਦ ਅਗੰਬੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਸਾਧ ਸੰਗਤ ਜੀ, ਪੋਹ ਸੁਦੀ ਸਪਤਮੀ ਸਤਾਰਾਂ ਸੌ ਤੇਈ ਬਿਕਰਮੀ ਨੂੰ ਮਹਾਰਾਜ ਨੇ ਅਵਤਾਰ ਧਾਰਿਆ। ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ, ਸੋਲਾਂ ਸੌ ਛਿਆਹਠ ਨੂੰ ਮਹਾਰਾਜ ਨੇ ਜਨਮ ਲਿਆ। ਤੇ ਸਤਾਰਾਂ ਸੌ ਤੇਈ ਬਿਕਰਮੀ ਤੇ ਬਾਈ ਦਸੰਬਰ ਉੱਨੀ ਸੌ ਸੋਲਾਂ ਸੌ ਛਿਆਹਠ ਵਿੱਚ ਮਹਾਰਾਜ ਨੇ ਜਨਮ ਲਿਆ। ਕੀ ਕਹਿੰਦੇ ਨੇ ਭਾਈ ਗੁਰਦਾਸ ਜੀ ਆਪਣੀ ਕਲਮ 'ਚ ਤੇ ਲਿਖਦੇ ਨੇ, ਮੁਰ ਪਿਤ ਪੁਰਬ ਕਿਆਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਵੇਣੀ ਭਏ, ਪੁੰਨ ਦਾਨ ਦਿਨ ਕਰਤ ਬੀਤੇ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਮਹਾਰਾਜ ਕਹਿੰਦੇ ਨੇ, ਸਾਡੇ ਮਾਤਾ ਪਿਤਾ ਨੇ ਬਹੁਤ ਘੋਰ ਤਪੱਸਿਆ ਕੀਤੀ। ਸਾਡੇ ਜਨਮ ਤੋਂ ਪਹਿਲੇ ਬਹੁਤ ਤਪੱਸਿਆ ਕੀਤੀ, ਭਾਂਤ ਭਾਂਤ ਦੇ ਤੀਰਥਾਂ ਤੇ ਇਸ਼ਨਾਨ ਕੀਤੇ। ਕਹਿੰਦੇ ਜਬ ਹੀ ਜਾਤ ਤ੍ਰਿਵੇਣੀ ਭਏ, ਤ੍ਰਿਵੇਣੀ ਤੇ ਜਾ ਕਰਕੇ ਬਹੁਤ ਪੁੰਨ ਦਾਨ ਕੀਤੇ ਮੇਰੇ ਮਾਤਾ ਪਿਤਾ ਨੇ। ਤਹੀ ਫਿਰ ਤਾਹੀ ਫਿਰ ਕਹਿੰਦੇ ਤਹੀ ਪ੍ਰਕਾਸ਼ ਹਮਾਰਾ ਭਇਓ, ਫਿਰ ਪਟਨਾ ਸਾਹਿਬ ਵਿਖੇ ਭਵ ਲਿਓ। ਫਿਰ ਉੱਥੇ ਪਟਨਾ ਸਾਹਿਬ ਵਿਖੇ ਸਾਡਾ ਜਨਮ ਹੋਇਆ। ਕੱਲ੍ਹ ਇਸ ਤੋਂ ਅੱਗੇ ਪਿਆਰੀ ਸਾਧ ਸੰਗਤ ਜੀ ਪੰ ਭੀਖਣ ਸ਼ਾਹ ਦੀ ਗੱਲ ਆਪ ਜੀ ਨਾਲ ਕਰਾਂਗੇ। ਸੋ ਅੱਜ ਦੀ ਸੇਵਾ ਇੱਥੇ ਤੱਕ ਪ੍ਰਵਾਨ ਕਰਨੀ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ, ਇਹ ਬੇਨਤੀ ਪ੍ਰਵਾਨ ਕਰਨੀ। ਇਹ ਸਟੋਰੀ ਮਹਾਰਾਜ ਦੀ ਤਿੰਨ ਚਾਰ ਕਿਸ਼ਤਾਂ ਵਿੱਚ, ਪੰਜਾਂ ਕਿਸ਼ਤਾਂ 'ਚ ਆਪ ਜੀ ਤੱਕ ਜਾਣੀ ਹੈ। ਰੋਜ਼ ਆਪ ਨੇ ਸਹਿਯੋਗ ਦੇਣਾ, ਵੱਧ ਤੋਂ ਵੱਧ ਦੇਖਣਾ ਹੈ ਤੇ ਵੱਧ ਤੋਂ ਵੱਧ ਅੱਗੇ ਆਪਣੇ ਮਿੱਤਰਾਂ, ਦੋਸਤਾਂ, ਜਿੱਥੇ ਜਿੱਥੇ ਤੱਕ ਆਪ ਦੀ ਪਹੁੰਚ ਹੈ ਉੱਥੇ ਤੱਕ ਕਿਸੇ ਨੂੰ ਲਾਈਕ ਸ਼ੇਅਰ ਵੀ ਕਰਨਾ, ਸਬਸਕ੍ਰਾਈਬ ਵੀ ਕਰਾਉਣਾ ਵੀ ਤੇ ਕਰਨਾ ਵੀ ਹੈ। ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ। ਆਓ ਫਤਿਹ ਬੁਲਾਈਏ। ਕੱਲ੍ਹ ਭੀਖਣ ਸ਼ਾਹ ਜੀ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਨਾ ਹੈ। ਮਾਤਾ ਜੀ ਨੇ ਵੀ ਸੁਨੇਹਾ ਭੇਜਿਆ ਹੈ, ਜਦੋਂ ਬੱਚੇ ਦਾ ਜਨਮ ਹੋਇਆ ਹੈ ਤੇ ਗੁਰੂ ਸਾਹਿਬ ਅਸਾਮ ਦੇ ਵਿੱਚ ਗਏ ਹੋਏ ਸਨ। ਪਿਆਰੀ ਸਾਧ ਸੰਗਤ ਜੀ, ਅਸਾਮ ਦੇ ਵਿੱਚ ਸੁਨੇਹਾ ਭੇਜਿਆ। ਇਹ ਕਥਾ ਆਪ ਜੀ ਨੂੰ ਕੱਲ੍ਹ ਸਰਵਣ ਕਰਾਵਾਂਗੇ। ਸੋ ਅੱਜ ਇੱਥੇ ਹੀ ਖਿਮਾ ਦੇ ਜਾਚਕ ਹਾਂ, ਵੱਧ ਘੱਟ ਬੋਲਿਆ ਗਿਆ ਹੋਵੇ ਮਾਫੀ ਦੇਣੀ। ਸੰਗਤ ਇੱਕੀ ਵਿਸਵੇ ਹੈ ਤੇ ਮਹਾਰਾਜ ਕਹਿੰਦੇ ਆਪਣੇ ਪਾਸ ਮਹਾਰਾਜ ਨੇ ਵੀਹ ਵਿਸਵੇ ਰੱਖੇ ਹੈ, ਸੰਗਤ ਬਖਸ਼ਣ ਯੋਗ ਹੈ, ਸੰਗਤ ਬਖਸ਼ ਦੇਵੀ, ਗੁਰੂ ਵੀ ਬਖਸ਼ ਦੇਵੇਗਾ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।